ਇਹ ਮੁਬਾਰਕ ਬਚਨ ਜਿਸ ਵਕਤ ਗਰੀਬ ਨਵਾਜ਼ ਵਡਾਲੀ ਨਗਰ ਵਿੱਚ ਚਲੇ ਗਏ ਸਨ ਗੁਰੂ ਅਰਜਨ ਦੇਵ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੋਂ, ਗਰੀਬ ਨਵਾਜ਼ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੇ ਉਦਰ ਤੋਂ ਧੰਨ ਧੰਨ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾਤਾਰ ਪ੍ਰਭੂ ਜੀ ਇੱਕੀ ਹਾੜ ਸੰਮਤ ਸੋਲਾਂ ਸੌ ਬਵੰਜਾ ਬਿਕਰਮੀ ਚੌਦਾਂ ਜੂਨ ਸੰਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਅਵਤਰਨ ਹੋਇਆ। ਉਸ ਵਕਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਦਾਤ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਅਰਦਾਸ ਏ, ਦੇਣ ਵਾਲਾ ਦਾਤਾ ਆਪ ਏ। ਪਰਿਵਾਰ ਦੇ ਅੰਦਰ, ਸਿੱਖਾਂ ਦੇ ਅੰਦਰ, ਮਾਤ ਗੰਗਾ ਜੀ ਦੇ ਅੰਦਰ ਇੱਕ ਚਿੰਤਾ ਸਹਿਤ ਦੁੱਖ ਸੀਗਾ, ਜੋ ਬਾਬਾ ਪ੍ਰਿਥੀਆ ਜੀ ਦੇ ਘਰ ਵਾਲੀ ਬੀਬੀ ਕਰਮੋ ਨੇ ਤਾਨੇ ਮਾਰੇ ਸੀ ਨਾ ਬਈ ਇਹਨਾਂ ਔਤਰਿਆਂ ਨੇ ਚਲੇ ਜਾਣਾ ਹੈ, ਇਹਨਾਂ ਦੇ ਘਰ ਅੰਦਰ ਔਲਾਦ ਨਹੀਂ ਹੋਵਣੀ, ਉਹ ਦੁੱਖ ਸੀਗਾ। ਉਹ ਸਤਿਗੁਰੂ ਦੀ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ ਏ, ਘਰ ਅੰਦਰ ਸਾਹਿਬਜ਼ਾਦੇ ਦੀ ਆਮਦ ਹੋਈ ਏ ਤੇ ਬੜੇ ਪ੍ਰੇਮ ਸਹਿਤ ਗੁਰੂ ਅਰਜਨ ਦੇਵ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਇਹ ਮੁਬਾਰਕ ਸ਼ਬਦ ਉਚਾਰਿਆ ਹੈ ਤੇ ਸਿੱਖ ਜਗਤ ਨੂੰ ਇਹ ਸੇਧ ਦਿੱਤੀ, ਜਦੋਂ ਤੁਹਾਡੇ ਘਰੀਂ ਤੁਹਾਡੇ ਜੀਵਨ ਵਿੱਚ ਖੁਸ਼ੀ ਆਵੇ ਨਾ ਤੇ ਉਦੋਂ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਗੁਰੂ ਦਾ। ਉਦੋਂ ਦੂਜਿਆਂ ਨੂੰ ਮੁਬਾਰਕ ਦੇਣ ਵਾ ਮੁਬਾਰਕਬਾਦ ਦੇਣ ਤੋਂ ਪਹਿਲਾਂ ਨਾ ਗੁਰੂ ਨੂੰ ਮੁਬਾਰਕ ਦਿਆ ਕਰੋ। ਸਿੱਖਾ ਤੇਰਾ ਘਰ ਬਣੇ, ਤੇਰੇ ਘਰ ਅੰਦਰ ਪੁੱਤਰ ਧੀ ਦੀ ਆਮਦ ਹੋਵੇ, ਤੇਰੇ ਘਰ ਧਨ ਦੀ ਆਮਦ ਹੋਵੇ, ਤੇਰਾ ਕਾਰੋਬਾਰ ਚੜ੍ਹਦੀ ਕਲਾ 'ਚ ਹੋਵੇ। ਗੁਰੂ ਦਾ ਸ਼ੁਕਰ ਕਰਿਆ ਕਰ। ਗੁਰੂ ਤੋਂ ਬਗੈਰ ਤੇਰੀ ਮਦਦ ਕਰਨ ਵਾਲਾ ਕੋਈ ਨਹੀਂ। ਗੁਰੂ ਤੋਂ ਬਗੈਰ ਜਗਤ ਦੇ ਪੁੱਤਰ ਧੀਆਂ ਰਿਸ਼ਤੇਦਾਰ ਨਾਤੇ ਜਿੰਨੇ ਆ ਨਾ ਮਿਲ ਕੇ ਤੈਨੂੰ ਖੁਸ਼ੀ ਨਹੀਂ ਦੇ ਸਕਦੇ, ਕਿਉਂਕਿ ਮੇਰੇ ਸਤਿਗੁਰੂ ਦੇ ਬਚਨ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਉਹਦੀ ਮਿਹਰ ਦੀ ਨਦਰ ਏ ਤਾਂ ਨੇ ਸਭ ਕੁਝ, ਉਹਦੀ ਨਦਰ ਏ ਤਾਂ, ਤੇ ਜਿਹਦੀ ਨਦਰ ਏ ਉਹਨੂੰ ਚੇਤੇ ਕਰ, ਉਹਦਾ ਸ਼ੁਕਰਾਨਾ ਕਰ, ਉਹਦਾ ਧੰਨਵਾਦ ਕਰ।
ਗੁਰੂ ਅਰਜਨ ਦੇਵ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕੀਤਾ ਹੈ। ਉਹ ਕਾਹਦੇ ਵਾਸਤੇ? ਜੋ ਗੁਰੂ ਆਪ ਕਰਦਾ ਹੈ ਉਹੀ ਉਹ ਸਿੱਖਾਂ ਨੂੰ ਕਹਿੰਦਾ ਹੈ। ਆਪ ਗੁਰੂ ਕਰਦੇ ਨੇ, ਨਿਰਗੁਣ ਸਰੂਪ ਦਾ ਧੰਨਵਾਦ ਕਰਦੇ ਨੇ ਤੇ ਸਿੱਖ ਜਗਤ ਨੂੰ ਇਹ ਪੈੜਾਂ ਪਾ ਕੇ ਦੱਸ ਦਿੱਤਾ ਹੈ ਕਿ ਗੁਰੂ ਕੇ ਸਿੱਖੋ, ਗੁਰੂ ਦਾਤ ਬਖਸ਼ੇ, ਖੁਸ਼ੀ ਬਖਸ਼ਿਸ਼ ਕਰੇ, ਖੇੜਾ ਬਖਸ਼ਿਸ਼ ਕਰੇ ਤੇ ਗੁਰੂ ਦਾ ਸ਼ੁਕਰਾਨਾ ਕਰਨਾ ਨਾ ਭੁੱਲਿਆ ਜੇ। ਅਸੀਂ ਗੁਰੂ ਮੂਹਰੇ ਅਰਦਾਸ ਕਰ ਲੈਂਦੇ, ਆਹ ਕੁਝ ਹੋ ਜਾਵੇ ਤੇ ਗੁਰੂ ਕਿਰਪਾ ਕਰ ਦਿੰਦੇ। ਧੰਨਵਾਦ ਫਿਰ ਹੋਰਨਾਂ ਦੇ ਦੇ ਬੰਦਾ ਕਰਦਾ ਫਿਰਦਾ, ਡੱਬੇ ਹੋਰਨਾਂ ਨੂੰ ਹੀ, ਦੂਜਿਆਂ ਲਈ ਚੁਣ ਚੁਣ ਕੇ ਮਠਿਆਈ ਪਾਵੇਗਾ। ਤੇ ਜਿੱਦਣ ਕਿਤੇ ਗੁਰੂ ਘਰ ਨੂੰ ਆਉਣਾ ਹੋਵੇ, ਕਹੇਗਾ ਜਾ ਕੇ ਹਲਵਾਈ ਨੂੰ ਦੇਈਂ ਖਾਂ ਲੱਡੂ, ਤੇ ਉਹ ਨਹੀਂ ਪਤਾ ਵੀ ਉਹ ਉਹ ਲੱਡੂ ਦੇ ਦੇ ਜਿਹੜੇ ਵਿਕੇ ਹੀ ਨਾ ਹੋਣ, ਉਹ ਪਾ ਕੇ ਦੇ ਦੇ। ਤੇ ਵੇਖਣੇ ਅਸੀਂ ਨਹੀਂ, ਭਾਵੇਂ ਤਿੰਨ ਚਾਰ ਵਿੱਚ ਮੱਖੀਆਂ ਹੀ ਮਰੀਆਂ ਪਈਆਂ ਹੋਣ, ਲਿਆ ਕੇ ਬਾਬੇ ਦੇ ਰੱਖਦੇ ਨੇ, ਮਹਾਰਾਜ ਨੂੰ ਕੀ ਆ। ਨਹੀਂ ਗੁਰਮੁਖੋ, ਬੜੀ ਸੁੰਦਰ ਵਸਤੂ, ਚਾਹੇ ਉਹ ਫੁੱਲਾਂ ਦਾ ਗੁਲਦਸਤਾ ਹੋਵੇ, ਚਾਹੇ ਉਹ ਵਸਤਰ ਹੋਵੇ, ਚਾਹੇ ਕੋਈ ਵਸਤੂ ਲੈ ਕੇ ਆਓ, ਮਹਾਰਾਜ ਨੂੰ ਫਲ ਨਹੀਂ ਅਰਪਿਤ ਹੁੰਦੇ, ਉਹ ਵੀ ਹੁੰਦੇ ਨੇ। ਉਹ ਤੁਹਾਡੀ ਖੁਸ਼ੀ ਹੈ, ਜ਼ਰੂਰੀ ਨਹੀਂ ਅਸੀਂ ਵੀ ਇੰਨਾ ਹੀ ਟਰੱਕ ਭਰ ਕੇ ਲਿਆਉਣਾ ਹੈ। ਤੁਹਾਡੀ ਸ਼ਰਧਾ ਪ੍ਰੇਮ ਆ ਕਿੰਨਾ ਕੇ ਗੁਰੂ ਲਈ। ਸਤਿਗੁਰੂ ਚੇਤੇ ਆਵੇ ਤੇ ਸਿੱਖ ਉੱਥੋਂ ਹੀ ਜੁੜ ਜਾਵੇ, ਅਰਦਾਸ ਕਰੇ। ਫਿਰ ਜਦੋਂ ਸਮਾਂ ਲੱਗੇ ਗੁਰੂ ਦਾ ਧੰਨਵਾਦ ਕਰਨ ਆਵੇ। ਜਿਵੇਂ ਅਸੀਂ ਕਿਸੇ ਦੇ ਘਰੇ ਜਾਂਦੇ ਨਾ ਡੱਬਾ ਲੈ ਕੇ, ਬੜੇ ਪ੍ਰੇਮ ਨਾਲ ਉਹਦਾ ਧੰਨਵਾਦ ਅਦਬ ਸਹਿਤ ਕਰਦੇ ਹਾਂ। ਕਿਤੇ ਸਿੱਖ ਨੂੰ ਇਹ ਵੀ ਚੇਤਾ ਆ ਜਾਏ, ਮੇਰੇ ਗੁਰੂ ਨੇ ਦਾਤ ਬਖਸ਼ੀ, ਮੈਂ ਸਤਿਗੁਰੂ ਦਾ ਧੰਨਵਾਦ ਕਰਕੇ ਆਵਾਂ। ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹ ਸਿੱਖਿਆ ਦਿੰਦੇ ਨੇ। ਤੇ ਮਿਹਰਾਂ ਦੇ ਸਾਈਂ ਕਹਿੰਦੇ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ, ਪਰਮ ਦਾ ਅਰਥ ਹੁੰਦਾ ਹੈ ਵੱਡਾ, ਈਸ਼ਵਰ ਜਿਹੜਾ ਸਾਰਿਆਂ ਤੋਂ ਵੱਡਾ ਈਸ਼ਵਰ ਹੈ, ਜਿਹਦੇ ਬਰਾਬਰ ਤੁੱਲ ਹੀ ਕੋਈ ਨਹੀਂ, ਉਹ ਉਹਨੇ ਦਿੱਤਾ ਬੰਨਾ। ਤੇ ਬੰਨਾ ਸ਼ਬਦ ਜਿਹੜਾ ਸੰਸਕ੍ਰਿਤ ਦਾ ਹੈ ਤੇ ਸੰਸਕ੍ਰਿਤ ਵਿੱਚ ਇਹਦੇ ਕਈ ਅਰਥ ਨੇ। ਇਹ ਨਹੀਂ ਬਈ ਟੀਕਾਕਾਰ ਵੀ ਜਿਹੜੇ ਆ ਨਾ ਮਹਾਂਪੁਰਖ, ਉਹ ਉੱਥੇ ਪੰਕਤੀ ਦੇ ਮੁਤੱਲਕ, ਪ੍ਰਕਰਨ ਦੇ ਮੁਤੱਲਕ ਅਰਥ ਲਾਉਂਦੇ ਆ। ਤੇ ਕਈ ਵਾਰ ਅਸੀਂ ਇੱਕ ਅਰਥ ਪੜ੍ਹ ਲਈਏ ਇੱਕ ਟੀਕਾਕਾਰ ਦਾ ਜਾਂ ਇੱਕ ਵਿਆਖਿਆਕਾਰ ਤੋਂ ਸੁਣ ਲਈਏ, ਅਸੀਂ ਉੱਥੇ ਪੱਕੀ ਸਟੈਂਪ ਲਾ ਦਿੰਦੇ ਬਸ ਇਹਦੋਂ ਅੱਗੇ ਕੱਖ ਨਹੀਂ ਹੈ। ਨਹੀਂ, ਕੋਸ਼ਾਂ ਨੂੰ ਪੜ੍ਹੋ, ਅੱਗੇ ਬਹੁਤ ਅਰਥ ਨੇ, ਬਹੁਤ ਨੇ।
ਇਹਦੇ ਅਰਥ ਵਿਦਵਾਨ ਮਹਾਂਪੁਰਸ਼ ਕਰਿਆ ਕਰਦੇ, ਸਮਝਾਇਆ ਕਰਦੇ ਸਨ। ਇਹ ਸੰਸਕ੍ਰਿਤ ਦਾ ਪਦ ਏ ਜਿਹਦਾ ਇੱਕ ਅਰਥ ਹੈ ਆਸਰਾ, ਬੰਨੇ ਦਾ ਅਰਥ ਹੈ ਆਸਰਾ, ਤੇ ਦੂਜਾ ਹੈ ਹੱਦ, ਸੀਮਾ। ਆਪਾਂ ਕਹਿੰਦੇ ਇਸ ਦੇਸ਼ ਦੀ ਇੱਥੋਂ ਤੱਕ ਹੱਦ ਸੀਮਾ ਹੈ, ਇਹਦੀ ਦੇਸ਼ ਦੀ ਇੱਥੋਂ ਤੱਕ ਹੱਦ ਬੰਦੀ ਆ। ਤੇ ਤੀਜਾ ਹੈ ਕੰਢਾ, ਕਿਨਾਰਾ, ਇੱਧਰਲਾ ਕਿਨਾਰਾ ਉੱਧਰਲਾ ਕਿਨਾਰਾ। ਤੇ ਵਿਦਵਾਨ ਕਹਿੰਦੇ ਇੱਕ ਉਹ ਆ ਬਈ ਖੇਤੀ ਦਾ ਇੱਧਰਲਾ ਕਿਨਾਰਾ, ਇੱਧਰਲਾ ਖੇਤ ਦਾ ਪਾਸਾ ਤੇ ਉੱਧਰਲਾ ਪਾਸਾ। ਇੱਧਰਲੇ ਪਾਸਿਓਂ ਤਾਂ ਤੁਰ ਪਿਆ ਤੇ ਅਗਲੇ ਪਾਸੇ ਪਹੁੰਚਿਆ ਨਹੀਂ। ਆਪਾਂ ਕਹਿੰਦੇ ਨੇ ਇੱਧਰੋਂ ਤਾਂ ਪਾਣੀ ਛੱਡਿਆ, ਅਗਲੇ ਪਾਸੇ ਪਾਣੀ ਪਹੁੰਚਿਆ ਨਹੀਂ, ਅਗਲੇ ਕਿਨਾਰੇ। ਇਹਦਾ ਅਰਥ ਇਹ ਵੀ ਹੈ। ਵਿਦਵਾਨ ਮਹਾਂਪੁਰਸ਼ ਕਹਿੰਦੇ ਬਈ ਐਸਾ ਜਿਹੜਾ ਹੈ ਸੰਸਾਰ ਦੇ ਵਿੱਚ ਇਹਦੇ ਅਰਥ ਨੇ, ਤੇ ਇੱਕ ਅਰਥ ਦਾ ਬੰਨੇ ਦਾ ਅਰਥ ਦੁਲਹਾ ਵੀ ਹੈ, ਲਾੜਾ ਵੀ ਹੈ। ਜਦੋਂ ਮੁੰਡਾ ਬਰਾਤ ਚੜ੍ਹਦਾ ਹੈ ਨਾ ਘਰੋਂ, ਤੇ ਨਾਲ ਸੱਜ ਵੱਜ ਕੇ ਬਰਾਤ ਜਾਂਦੀ ਆ ਅਗਲੇ ਘਰ, ਤੇ ਬੀਬੀ ਨੂੰ ਵਿਆਹ ਕੇ ਲੈ ਕੇ ਸ਼ਾਮ ਨੂੰ ਘਰੇ ਆਉਂਦੇ ਨੇ। ਇੱਕ ਸਾਡੇ ਦੇਸ਼ ਦੀ ਰਸਮ ਸੀ, ਆਏ ਹੋਈ ਜੋੜੀ ਤੋਂ ਮੁੰਡੇ ਦੀ ਮਾਂ ਪਾਣੀ ਵਾਰ ਕੇ ਪੀਂਦੀ ਸੀ। ਪੀਂਦੀ ਸੀ ਸ਼ਬਦ ਮੈਂ ਤਾਂ ਵਰਤਿਆ, ਹੁਣ ਮੈਨੂੰ ਪਤਾ ਨਹੀਂ ਇੱਧਰ ਦਾ, ਤਾਂ ਸਾਡੇ ਕੰਨੀ ਅਜੇ ਰੀਤ ਚੱਲਦੀ ਹੈ। ਔਰ ਉਹ ਜਦੋਂ ਪਾਣੀ ਵਾਰਦੀ ਸੀ ਨਾ, ਉਦੋਂ ਵੀ ਮਾਈਆਂ ਬੀਬੀਆਂ ਸਿਆਣੀਆਂ ਜਿਹੜੀਆਂ ਸਨ, ਇਹ ਬੋਲ ਬੋਲਦੀਆਂ ਸਨ, ਪਾਣੀ ਵਾਰ ਬੰਨੇ ਦੀਏ ਮਾਏ ਤੇ ਬੰਨਾ ਬੰਨੀ ਵਾਰ ਖਰੇ। ਬੰਨੀ ਮੈਂ ਨਾ ਧੀ ਹੁੰਦੀ ਤੇ ਬੰਨੇ ਮੈਂ ਨਾ ਪੁੱਤ ਹੁੰਦਾ ਹੈ, ਦੁਲਹਾ ਦੁਲਹਨ, ਉਹਨਾਂ ਤੋਂ ਪਾਣੀ ਵਾਰ, ਉਹਨਾਂ ਤੋਂ ਵਾਰਦੀ। ਉਹਦਾ ਅਰਥ ਇੱਕ ਦੁਲਹਾ ਵੀ ਏ, ਲਾੜਾ ਵੀ ਏ। ਮਹਾਰਾਜ ਸਾਹਿਬ ਮਿਹਰ ਕਰਦੇ ਨੇ, ਬੰਨਾ ਮੈਂ ਨਾ ਪੁੱਤਰ, ਬੰਨੀ ਮੈਂ ਨਾ ਧੀ। ਇਹ ਬੰਨਾ ਸੰਸਾਰ ਦਾ ਆਸਰਾ ਰੂਪ ਪੁੱਤਰ ਪਰਮ ਈਸ਼ਵਰ ਵਾਹਿਗੁਰੂ ਨੇ ਦਿੱਤਾ। ਤੇ ਜਿਹੜਾ ਦੁੱਖ ਚਿੰਤਾ ਸਿੱਖਾਂ ਦੇ ਮਨ ਵਿੱਚ ਸੀ ਤੇ ਬੀਬੀ ਕਰਮੋਂ ਦੇ ਕਹੇ ਬੋਲਾਂ ਦੇ ਨਾਲ ਮਨ ਵਿੱਚੋਂ ਮਾਤਾ ਗੰਗਾ ਵੀ ਦੁਖੀ ਸਨ, ਉਹਨਾਂ ਦਾ ਸਾਰੇ ਸਿੱਖ ਜਗਤ ਦਾ ਦੁੱਖ ਵਾਲਾ ਡੇਰਾ ਇਹ ਭੰਨ ਦਿੱਤਾ, ਬਾਹਰੀ ਤੌਰ ਤੇ ਨਾਸ਼ ਕੀਤਾ।
ਜਿਹਦੇ ਕਾਰਨ ਸਿੱਖਾਂ ਨੂੰ ਚਿੰਤਾ ਇਹ ਬਣ ਗਈ ਵੀ ਕਰਮੋਂ ਨੇ ਤੇ ਬਾਬੇ ਪ੍ਰਿਥੀਏ ਨੇ ਬੋਲ ਬੋਲੇ ਨੇ, ਇਹ ਗੁਰੂ ਨੂੰ ਵੱਧ ਕੇ ਹੋ ਗਏ। ਗੁਰੂ ਸੱਚਾ ਪਾਤਸ਼ਾਹ, ਉਹਨਾਂ ਦੀ ਚਿੰਤਾ ਮੁਕਤ ਹੋਈ, ਉਹਨਾਂ ਦੀ ਚਿੰਤਾ ਮੁਕਤ ਹੋਈ। ਪਹਿਲਾਂ ਮੈਂ ਅਰਥ ਇੱਕ ਇੱਕ ਇਹ ਕਰ ਦੇਵਾਂ। ਔਰ ਫੇਰ ਕਹਿੰਦੇ ਨੇ ਬਈ ਜਦੋਂ ਐਸਾ ਹੋਇਆ, ਪੁੱਤਰ ਦੀ ਆਮਦ ਹੋਈ, ਫਿਰ ਆਨੰਦ ਕਰੈ ਨਰ ਨਾਰੀ, ਜਿੰਨੇ ਮਨੁੱਖ ਤੇ ਇਸਤਰੀਆਂ ਮਿਲ ਕੇ ਖੁਸ਼ੀ ਦਾ ਮਾਹੌਲ ਬਣ ਗਿਆ। ਸਾਹਿਬਜ਼ਾਦੇ ਦੀ ਆਮਦ ਤੇ ਵਧਾਈਆਂ ਸਤਿਗੁਰੂ ਨੂੰ ਵੀ, ਸਿੱਖਾਂ ਨੂੰ ਵੀ, ਇੱਕ ਦੂਜੇ ਨੂੰ ਸਿੱਖ ਵਧਾਈਆਂ ਦੇਣ ਤੇ ਨਾਲ ਕੀ ਕਹਿੰਦੇ ਨੇ? ਹਰ ਹਰ ਪ੍ਰਭ ਕਿਰਪਾ ਧਾਰੀ। ਉਹ ਹਰੀ ਅਕਾਲ ਪੁਰਖ ਵਾਹਿਗੁਰੂ ਨੇ ਸਭਨਾਂ ਦੀ ਪੁਕਾਰ ਸੁਣ ਲਈ, ਬਾਬੇ ਬੁੱਢੇ ਦੀ ਅਰਦਾਸ ਸੁਣ ਲਈ, ਉਹਨੇ ਕਿਰਪਾ ਕਰ ਦਿੱਤੀ ਤੇ ਸਾਹਿਬਜ਼ਾਦੇ ਦੀ ਆਮਦ ਹੋਈ ਏ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਉਹ ਵਾਹਿਗੁਰੂ ਨੇ ਕਿਰਪਾ ਕੀਤੀ, ਉਹਦੀ ਆਮਦ ਹੋ ਗਈ, ਤਾਂ ਆਮਦ ਹੋਈ ਆ ਉਸ ਅਕਾਲ ਦੀ ਕਿਰਪਾ ਨਾਲ। ਇਸ ਕਰਕੇ ਕਹਿੰਦੇ ਸੰਤੋ ਸੁਖ ਹੁਆ ਸਭ ਥਾਈ ਗੁਰ ਸਿੱਖੋ। ਸਾਰੇ ਜਿੱਥੇ ਜਿੱਥੇ ਸੁਨੇਹਾ ਪਹੁੰਚਦਾ ਹੈ ਨਾ ਇਹ ਸਾਹਿਬਜ਼ਾਦੇ ਦੀ ਆਮਦ ਦਾ, ਸਾਰੀਆਂ ਜਗ੍ਹਾਵਾਂ ਤੇ ਸੁੱਖ, ਆਨੰਦ, ਖੇੜਾ, ਖੁਸ਼ੀ ਅਨੁਭਵ ਹੋ ਰਹੀ ਆ ਔਰ ਚੌਗਿਰਦੇ ਗੁਰੂ ਦੀ ਕਿਰਪਾ ਦੇ ਨਾਲ ਖੁਸ਼ੀ ਦੇ ਗੀਤ ਗਾਏ ਜਾ ਰਹੇ ਨੇ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਿਆ ਸਭਨੀ ਜਾਈ। ਪਾਪਾਂ ਪੁੰਨਾਂ ਤੋਂ ਪਰੇ ਸ਼ੁੱਧ ਬ੍ਰਹਮ ਵਾਹਿਗੁਰੂ ਜਿਹੜਾ ਹੈ ਨਾ, ਉਹ ਸਾਰੀਆਂ ਜਗ੍ਹਾ ਤੇ ਰਮਿਆ ਹੋਇਆ, ਇੱਕ ਰਸ ਸਾਰੀਆਂ ਜਗ੍ਹਾ ਤੇ, ਕੋਈ ਜਗ੍ਹਾ ਉਹਦੇ ਤੋਂ ਖਾਲੀ ਨਹੀਂ। ਤੇ ਜਿੱਥੇ ਜਿੱਥੇ ਵਾਹਿਗੁਰੂ ਉੱਥੇ ਉੱਥੇ ਖੁਸ਼ੀਆਂ ਦੇ ਖੇੜੇ ਬਖਸ਼ਦਾ ਸਾਰਿਆਂ ਨੂੰ। ਮਹਾਰਾਜ ਕਹਿੰਦੇ ਜਦੋਂ ਐਸਾ ਹੋਇਆ ਇਹ ਤਾਂ ਸਾਰੀਆਂ ਖੁਸ਼ੀਆਂ ਨੇ ਧੁਰ ਕੀ ਬਾਣੀ ਆਈ, ਧੁਰ ਦਰਗਾਹ ਤੋਂ ਬਾਣੀ ਬੋਲ ਖਸਮ ਦੇ ਵਾਹਿਗੁਰੂ ਦੇ ਬਾਣੀ ਆਈ। ਗੁਰੂ ਅਰਜਨ ਸਾਹਿਬ ਇਹ ਨਹੀਂ ਕਹਿੰਦੇ ਕਿ ਮੈਂ ਬਾਣੀ ਉਚਾਰੀ ਤੇ ਮੈਂ ਉਚਾਰਦਾ, ਨਾ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਬਚਨ ਕਹੇ ਕਿ ਮੈਂ ਬਾਣੀ ਉਚਾਰਦਾ, ਮੈਂ ਉਚਾਰਨ ਕਰਦਾ। ਨਹੀਂ, ਉਹ ਵੀ ਕਹਿੰਦੇ ਆ ਮਰਦਾਨਿਆਂ ਰਬਾਬ ਛੇੜ ਬਾਣੀ ਆਈ ਆ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਕਹਿੰਦੇ ਨੇ ਧੁਰ ਕੀ ਬਾਣੀ ਆਈ, ਧੁਰ ਦਰਗਾਹੋਂ ਬਾਣੀ ਆਈ ਆ। ਤੇ ਇਸ ਬਾਣੀ ਪੜ੍ਹਨ ਵਾਲੇ, ਸੁਣਨ ਵਾਲੇ ਜਦੋਂ ਅਰਾਧ ਦੇ ਭਰੋਸਾ ਕਰਦੇ ਨੇ, ਇਹ ਬਾਣੀ ਨੇ ਸਗਲੀ ਚਿੰਤ ਮਟਾਈ, ਅੰਦਰ ਬਾਹਰ ਦੀਆਂ ਚਿੰਤਾਵਾਂ ਬਾਣੀ ਨੇ ਨਾਸ਼ ਕਰਨੀਆਂ। ਅਸੀਂ ਬਾਣੀ ਨੂੰ ਛੱਡ ਕੇ ਕਹਿੰਦੇ ਬਈ ਚਿੰਤਾ ਜਿਹੜੀਆਂ ਨੇ ਉਹਦੇ ਤੋਂ ਮੁਕਤ ਹੋ ਜਾਵੇਂਗੇ, ਕਦਾਚਿਤ ਵੀ ਨਹੀਂ।
ਔਰ ਚਿੰਤਤ ਹੀ ਦੀਸੈ ਸਭ ਕੋਏ, ਚੇਤੇ ਏਕ ਤਹੀ ਸੁਖ ਹੋਏ। ਚਿੰਤਾ ਦਾ ਗਰਸਿਆ ਜੀਵੇ, ਜਿੰਨਾ ਚਿਰ ਇੱਕ ਪਰਮਾਤਮਾ ਦਾ ਆਰਾਧਨ ਨਹੀਂ ਕਰਦਾ ਓਨਾ ਚਿਰ ਸੁੱਖ ਨਹੀਂ। ਮਹਾਰਾਜ ਕਹਿੰਦੇ ਇਹਨੇ ਚਿੰਤਾਵਾਂ ਮਿਟਾ ਦੇਣੀਆਂ ਨੇ। ਉਹ ਦਇਆ ਦਾ ਘਾਰੀ ਉਹਦੇ ਗੁਣਾਂ ਨੂੰ ਗਾ। ਇਹ ਤਾਂ ਸੀ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਦੇ ਆਮਦ ਵਿੱਚ ਜਿਹੜਾ ਬਾਹਰੀ ਤੌਰ ਤੇ ਮਹਾਰਾਜ ਅੰਤਰੀਵ ਇੱਥੇ ਨਾਲ ਨਾਲ ਸਾਨੂੰ ਸਿੱਖਾਂ ਨੂੰ ਅੰਦਰ ਦਾ ਗਿਆਨ ਵੀ ਬਖਸ਼ਿਆ। ਮਹਾਰਾਜ ਕਹਿੰਦੇ ਪਰਮੇਸ਼ਰ ਦਿੱਤਾ ਬੰਨਾ, ਉਸ ਪਰਮ ਈਸ਼ਵਰ ਅਕਾਲ ਪੁਰਖ ਵਾਹਿਗੁਰੂ ਨੇ ਜਗਿਆਸੂ ਨੂੰ ਔਰ ਹਿਰਦੇ ਅੰਦਰ ਜਿਹੜਾ ਸੀ ਨਾ ਸੰਤੋਖ ਰੂਪ, ਸੰਤੁਸ਼ਟਤਾ ਰੂਪ, ਸੰਤੋਖ ਰੂਪ ਬੰਨਾ ਔਰ ਹੱਦ ਬੰਨਾ ਪਾ ਦਿੱਤਾ। ਪਦਾਰਥਾਂ ਵੱਲ ਨੂੰ ਤ੍ਰਿਸ਼ਨਾ ਭੱਜਦੀ ਏ ਅੰਦਰ ਨੂੰ ਆ ਕੇ ਤੰਗ ਕਰਦੀ, ਉਧਰੋਂ ਸੰਤੁਸ਼ਟਤਾ ਦੇ ਦਿੱਤੀ। ਤੇ ਉਸ ਸੰਤੋਖ ਦੇ ਦੁਆਰਾ ਔਰ ਜਦੋਂ ਇਹ ਸੰਤੁਸ਼ਟਤਾ ਪ੍ਰਾਪਤ ਹੋਈ, ਫਿਰ ਮਹਾਰਾਜ ਕਹਿੰਦੇ ਹਿਰਦੇ ਦੇ ਵਿੱਚ ਗਿਆਨ ਰੂਪ ਪੁੱਤਰ ਦੀ ਆਮਦ ਹੋਈ। ਗਿਆਨ ਲੋਭੀ ਦੇ ਹਿਰਦੇ ਵਿੱਚ ਗਿਆਨ ਪ੍ਰਗਟ ਨਹੀਂ ਹੁੰਦਾ, ਸੰਤੋਖੀ ਦੇ ਹੁੰਦਾ ਹੈ। ਤੇ ਜਿਹੜਾ ਸੰਤੋਖ ਪਿਤਾ ਔਰ ਸੰਤੋਖ ਤੇ ਗਿਆਨ ਰੂਪੀ ਪੁੱਤਰ ਏ ਤੇ ਮਤ ਰੂਪ ਮਾਂ ਆ, ਜਿਹੜੀ ਪਵਿੱਤਰ ਮੱਤ ਏ, ਉਥੋਂ ਗਿਆਨ ਦੀ ਪ੍ਰਗਟਤਾ ਹੋਣੀ, ਗਿਆਨ ਨੇ ਪ੍ਰਗਟ ਹੋਇਆ ਹੈ ਬੀਜ ਦੁਆਰਾ, ਜਿਹਨੂੰ ਮਹਾਰਾਜ ਬਚਨ ਕਰਦੇ ਨੇ ਮਤ ਸੰਤੋਖ ਪਿਤਾ ਸਰ ਸਹਿਜ ਸਮਾਓ। ਸੰਤੋਖ ਬਾਪ ਏ ਤੇ ਮਤ ਮਾਂ ਰੂਪ ਏ, ਉਹਦੇ ਵਿੱਚ ਸਹਿਜ ਸ਼ਾਂਤੀ ਗਿਆਨ ਸਮਿਲਤ ਹੋਇਆ ਹੈ, ਉਹਦੇ ਵਿੱਚੋਂ ਪ੍ਰਗਟ ਹੋਣਾ ਹੈ, ਅੰਦਰੋਂ ਹੀ ਪ੍ਰਗਟ ਹੋਣਾ ਹੈ। ਤੇ ਜਿਹੜੇ ਕਾਮ ਕ੍ਰੋਧ ਆਦ ਅੰਦਰ ਵੈਰੀ ਆ ਨਾ, ਡੇਰਾ ਲਾ ਕੇ ਬੈਠੇ, ਉਹਨਾਂ ਦਾ ਡੇਰਾ ਜਿਹੜਾ ਰੋਗਾਂ ਦਾ, ਹਉਮੈ ਰੋਗ ਦਾ, ਉਹਨਾਂ ਦਾ ਡੇਰਾ ਅੰਦਰੋਂ ਭੰਨਾ, ਤੋੜ ਦਿੱਤਾ, ਨਾਸ਼ ਕਰ ਦਿੱਤਾ, ਉਹਨਾਂ ਦਾ ਖਾਤਮਾ ਕੀਤਾ। ਮਹਾਰਾਜ ਬਚਨ ਕਰਦੇ ਨੇ ਗੁਰ ਕਿਰਪਾ ਜਿਹ ਨਰ ਕੋ ਕੀਨੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਜਿਹਦੇ ਤੇ ਗੁਰੂ ਕਿਰਪਾ ਕਰੇ ਔਰ ਜਿਹਦੇ ਤੇ ਗੁਰੂ ਰਹਿਮਤ ਬਰਸਾਵੇ, ਤੇ ਉਸਨੇ ਇਹ ਜੁਗਤ ਪਛਾਨੀ, ਅੰਦਰੋਂ ਗਿਆਨ ਪ੍ਰਗਟ ਕਰਨ ਵਾਸਤੇ ਆਪਣੇ ਅੰਦਰੋਂ ਗਿਆਨ ਦਾ ਪੁੱਤਰ, ਗਿਆਨ ਰੂਪ ਪੁੱਤਰ ਪੈਦਾ ਕਰਨਾ ਹੈ। ਉਹਦੇ ਲਈ ਸੰਤੋਖ ਚਾਹੀਦਾ ਹੈ, ਉਹਦੇ ਲਈ ਪਵਿੱਤਰ ਮਤੀ ਚਾਹੀਦੀ ਹੈ, ਤਾਂ ਜਾ ਕੇ ਗਿਆਨ ਪ੍ਰਗਟ ਹੋਵੇਗਾ। ਮੈਲੀ ਮੱਤ ਨਾਲ ਨਹੀਂ, ਉਸ ਮੱਤ ਨਾਲ ਗਿਆਨ ਪ੍ਰਗਟ ਨਹੀਂ ਹੁੰਦਾ, ਜਿਹਨੂੰ ਮਹਾਰਾਜ ਕਹਿੰਦੇ ਭਰੀਐ ਮਤ ਪਾਪਾਂ ਕੇ ਸੰਗ। ਪਾਪਾਂ ਵਾਲੀ ਮੱਤ ਨਾਲ ਪਰਮਾਤਮਾ ਤੋਂ ਗਿਆਨ ਪ੍ਰਾਪਤ ਨਹੀਂ ਹੁੰਦਾ, ਗਿਆਨ ਹਿਰਦੇ 'ਚ ਪ੍ਰਗਟ ਨਹੀਂ ਹੁੰਦਾ। ਔਰ ਮਤ ਪਵਿੱਤਰ ਹੋਵੇਗੀ ਤੇ ਜਦੋਂ ਪਵਿੱਤਰ ਮਤ ਹੋ ਜਾਂਦੀ ਏ, ਉਹਦੇ ਵਿੱਚ ਹੀ ਮਹਾਰਾਜ ਕਹਿੰਦੇ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਸਿੱਖਿਆ ਸੁਣ, ਇਹਦੇ ਵਿੱਚ ਹੀ ਰਤਨ ਜਵਾਹਰ ਨੇ। ਉਹ ਪਵਿੱਤਰ ਮਤ, ਪਵਿੱਤਰ ਮਤੀ ਹੋਵੇ, ਉਹ ਪਰਮ ਈਸ਼ਵਰ ਨੇ ਇਹ ਬੰਨਾ ਆਸਰਾ ਦੇ ਦਿੱਤਾ ਹੈ ਗਿਆਨ। ਗਿਆਨ ਦਾ ਚਾਨਣਾ, ਗਿਆਨ ਦੀ ਰੌਸ਼ਨੀ ਲੈ ਕੇ ਅੰਦਰੋਂ ਅਗਿਆਨ ਦਾ ਦੁੱਖ ਹੈ ਹਨੇਰਾ, ਹਨੇਰੇ ਵਿੱਚ ਮਨੁੱਖ ਕੁਰਸਤੇ ਪੈਂਦਾ ਹੈ, ਡਿੱਗਦਾ ਹੈ, ਭਟਕਦਾ ਹੈ, ਤੇ ਉਹ ਭਟਕਣ ਤੋਂ ਉਹਦਾ ਆਸਰਾ ਪਾ ਕੇ ਮੰਜ਼ਲ ਤੇ ਪਹੁੰਚਦਾ ਹੈ, ਉਹਦੇ ਆਸਰੇ ਨਾਲ ਚੱਲਿਆ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਸ਼ਬਦ ਉਜਾਰੂ ਦੀਪਾ, ਅੰਦਰ ਦੀਪਕ ਸ਼ਬਦ ਗੁਰੂ ਦਾ ਗੂੰਜਣ ਲੱਗਾ। ਬਿਨਸਿਓ ਅੰਧਕਾਰ ਤੇ ਮੰਦਰ, ਜਿੱਥੇ ਦੀਵਾ ਜਗਿਆ ਨਾ ਉਸ ਮੰਦਰ ਹਿਰਦੇ ਦੇ ਅੰਦਰ ਅੰਧਕਾਰ ਬਿਨਸ ਗਿਆ। ਰਤਨ ਕੋਠੜੀ ਖੁੱਲੀ ਅਨੂਪਾ, ਜਿਹਦੀ ਉਪਮਾ ਨਹੀਂ ਬਿਆਨ ਕੀਤੀ ਜਾਂਦੀ, ਉਹ ਰਤਨਾਂ ਦੀ ਕੋਠੜੀ ਖੁੱਲ ਗਈ। ਉਹ ਰਤਨ ਜਿਹੜੇ ਮੱਤ ਵਿੱਚ ਸੀ ਨਾ ਜਵਾਹਰ ਆਦਿਕ, ਉਹ ਦਿਸੇ ਉਦੋਂ ਜਦੋਂ ਚਾਨਣਾ ਹੋਇਆ। ਕਮਰੇ ਵਿੱਚ ਹਨੇਰਾ ਹੋਵੇ ਪਤਾ ਕੋਈ ਨਹੀਂ ਲੱਗਦਾ। ਮਹਾਰਾਜ ਕਹਿੰਦੇ ਅੰਦਰ ਅਗਿਆਨ ਹੋਵੇ, ਗਿਆਨ ਤੋਂ ਬਿਨਾਂ ਸ਼ੁਭ ਗੁਣਾਂ ਦਾ ਵੀ ਪਤਾ ਕੋਈ ਨਹੀਂ ਲੱਗਦਾ। ਜਦੋਂ ਅੰਦਰ ਗਿਆਨ ਪ੍ਰਗਟ ਹੋਵੇਗਾ ਸਭ ਕੁਝ ਨਜ਼ਰ ਆਵੇਗਾ ਤੇ ਗੁਰੂ ਕਿਰਪਾ ਕਰਦਾ ਹੈ, ਸ਼ਬਦ ਦਾ ਉਜਾਲਾ ਪ੍ਰਕਾਸ਼ ਦੇ ਕੇ ਗੁਰ ਕਾਟੀ ਅਗਿਆਨਤਾ ਤਬ ਛੁਟਕੇ ਫੰਦਾ। ਕਹਿੰਦੇ ਜਦ ਗੁਰੂ ਨੇ ਗਿਆਨ ਨਾਲ ਅਗਿਆਨਤਾ ਮੈਲੀ ਬੁੱਧੀ ਕੱਟ ਦਿੱਤੀ, ਬੇਸਮਝੀ ਕੱਟ ਦਿੱਤੀ, ਦੂਰ ਕੱਢ ਦਿੱਤੀ, ਤੇ ਜਿਹੜੀਆਂ ਫਾਹੀਆਂ ਪੈਂਦੀਆਂ ਸਨ ਨਾ ਉਹ ਦੂਰ ਹੋ ਗਈਆਂ, ਉਹਨਾਂ ਤੋਂ ਛੁਟਕਾਰਾ ਮਿਲ ਗਿਆ। ਮਹਾ ਮੁਗਧ ਤੇ ਕੀਆ ਗਿਆਨੀ, ਅਗਿਆਨ ਕਰਕੇ ਬੇਸਮਝ ਸੀ, ਮੂਰਖ ਸੀ, ਪਰਮਾਤਮਾ ਨੂੰ ਮੰਨਦਾ ਹੀ ਨਹੀਂ ਸੀ। ਤੇ ਮਹਾਰਾਜ ਕਹਿੰਦੇ ਉਸ ਪ੍ਰਭੂ ਨੇ ਕਿਰਪਾ ਕਰ ਦਿੱਤੀ, ਗਿਆਨੀ ਬਣਾ ਦਿੱਤਾ, ਅਗਿਆਨ ਨਾਸ਼ ਕਰਤਾ। ਗੁਰ ਪੂਰੇ ਕੀ ਆਕਥ ਕਹਾਣੀ, ਪੂਰੇ ਗੁਰੂ ਦੀ ਕਹਾਣੀ ਵਿਚਾਰ ਕਥਨ ਤੋਂ ਕਹਿੰਦਾ ਰਹਿ। ਤੇ ਪਹਿਲਾਂ ਕਹਿੰਦਾ ਸੀ ਜੋ ਮੈਂ ਕਹਿੰਦਾ ਇਹੀਓ ਅਖੀਰਲਾ ਸੱਚ ਏ। ਜਦੋਂ ਅੰਦਰ ਗਿਆਨ ਉਪਜਿਆ ਪਤਾ ਲੱਗਿਆ ਨਹੀਂ ਮੇਰੀ ਬੁੱਧੀ ਛੋਟੀ ਆ, ਗਿਆਨ ਬਹੁਤ ਵੱਡਾ ਹੈ, ਪ੍ਰਭੂ ਦੀ ਗੱਲ ਬਹੁਤ ਵੱਡੀ ਏ।
ਹੁਣ ਕੋਈ ਪਿਆਲਾ ਪਾਣੀ ਦਾ ਭਰ ਕੇ ਤੇ ਇਹ ਕਹਿ ਦੇਵੇ ਜਿਹੜਾ ਮੇਰੇ ਪਿਆਲੇ ਵਿੱਚ ਪਾਣੀ ਆ ਇਹੀਓ ਹੀ ਸਮੁੰਦਰ ਚੋਂ ਲਿਆਂਦਾ ਤੇ ਬਸ ਇਹੀ ਪਾਣੀ ਆ, ਹੋਰ ਨਹੀਂ। ਇਹ ਉਹਦੀ ਭੁੱਲ ਆ। ਸਮੁੰਦਰ ਵੱਡਾ ਹੈ, ਪਿਆਲਾ ਤੇਰਾ ਛੋਟਾ ਹੈ। ਜਿੰਨੇ ਮਰਜ਼ੀ ਭਾਵੇਂ ਸਾਰਾ ਮੁਲਕ ਸਮੁੰਦਰ ਵਿੱਚੋਂ ਪਿਆਲੇ ਭਰ ਲਵੇ, ਸਮੁੰਦਰ ਦਾ ਪਾਣੀ ਤਾਂ ਵੀ ਨਹੀਂ ਮੁੱਕਦਾ। ਪ੍ਰਭੂ ਦਾ ਗਿਆਨ, ਪ੍ਰਭੂ ਦਾ ਨਾਮ, ਪ੍ਰਭੂ ਦਾ ਧਨ, ਪ੍ਰਭੂ ਦੀ ਬਖਸ਼ਿਸ਼, ਪ੍ਰਭੂ ਦੀ ਰਹਿਮਤ, ਪ੍ਰਭੂ ਦੀ ਦਾਤ, ਜੋਤ, ਵਡਿਆਈ ਭਾਵੇਂ ਕੁੱਲ ਕਾਇਨਾਤ ਕਰੀ ਜਾਵੇ, ਮੁੱਕਦੀ ਤਾਂ ਵੀ ਨਹੀਂ, ਮੁਕੰਮਲ ਤਾਂ ਵੀ ਨਹੀਂ ਕਹੀ ਜਾ ਸਕਦੀ। ਮਹਾਰਾਜ ਸਾਹਿਬ ਕਹਿੰਦੇ ਉਹਦੀ ਕਹਾਣੀ ਕਥਨ ਤੋਂ ਬਿਆਨ ਤੋਂ ਰਹਿਤ ਹੈ। ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ। ਜਦੋਂ ਗੁਰੂ ਨੇ ਗਿਆਨ ਅੰਦਰ ਦ੍ਰਿੜ ਕਰਵਾਇਆ, ਪਰਪੱਕ ਕਰਵਾ ਦਿੱਤਾ, ਗਿਆਨ ਪ੍ਰਗਟ ਹੋ ਗਿਆ ਅੰਦਰ, ਤੇ ਉਸ ਵੇਲੇ ਦੀਵਾ ਬਲ ਪਿਆ। ਦੀਵਾ ਜਿਹਨੂੰ ਮਹਾਰਾਜ ਕਹਿੰਦੇ ਨਾ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਹੁਣ ਜੋਤ ਤਾਂ ਸਾਰਿਆਂ 'ਚ ਤੇ ਚਾਨਣਾ ਸਾਰਿਆਂ ਕੋਲ ਨਹੀਂ ਅਜੇ। ਜਦੋਂ ਚਾਨਣਾ ਹੋਇਆ ਨਾ, ਉਹਨੂੰ ਚੌਗਿਰਦੇ ਨਜ਼ਰ ਆਵੇਗਾ ਕਿ ਪਰਮਾਤਮਾ ਹੈ। ਅਜੇ ਤਾਂ ਆਪਣੇ ਅੰਦਰ ਦਾ ਤੇ ਬਾਹਰ ਦਾ ਹੀ ਨਹੀਂ ਪਤਾ, ਬਾਹਰੋਂ ਕੁਝ ਮੇਰੀ ਤਰ੍ਹਾਂ ਬਾਹਰੋਂ ਦਿਸਦੇ ਕੁਝ ਹੋਰ।